ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ, ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਗੱਲ ਕੀਤੀ ਜਾਵੇ ਤਾਂ ਸਵੇਰ ਤੋਂ ਹੀ ਬੱਦਲਵਾਈ ਪੰਜਾਬ ਦੇ ਉੱਪਰ ਜਾਰੀ ਹੈ। ਤੁਸੀਂ ਜਿਵੇਂ ਕਿ ਸਵੇਰ ਦੀ ਵੀਡੀਓ ਵਿੱਚ ਵੀ ਦੇਖਿਆ ਸੀ, ਦੁਪਹਿਰ ਸਮੇਂ ਵੀ ਦੇਖਿਆ ਕਿ ਲਗਾਤਾਰ ਬੱਦਲਵਾਈ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ, ਪੱਛਮੀ ਯੂਪੀ, ਉੱਤਰਾਖੰਡ ਤੇ ਨਾਲ ਦੇ ਨਾਲ ਪ- ਜੰਮੂ ਕਸ਼ਮੀਰ ਅਤੇ ਲੇਹ ਲਦਾਖ ਨੂੰ ਕਵਰ ਕਰ ਚੁੱਕੀ ਹੈ। ਬੱਦਲਵਾਈ ਦੇ ਨਾਲ ਅਗਰ ਗੱਲ ਕਰੀ ਜਾਵੇ, ਜੋ ਹਲਚਲ ਹੋਈ ਨਹੀਂ ਉਹ ਮੇਨ ਪਹਾੜਾਂ ਦੇ ਵਿੱਚ ਹੀ ਦੇਖਣ ਨੂੰ ਮਿਲੀ ਹੈ। ਬਰਫ਼ਬਾਰੀ ਅਤੇ ਕਿਣਮਣ ਕਣੀ ਦੀ ਖਬਰਾਂ ਆਈਆਂ ਨੇ। ਪੰਜਾਬ ਦੇ ਇੱਕਾ ਦੁੱਕਾ ਥਾਵਾਂ 'ਤੇ ਸ਼ਾਮ ਸਾਢੇ ਤਿੰਨ ਚਾਰ ਵਜੇ ਦੇ ਨੇੜੇ ਤੇੜੇ ਕਿਸੇ ਕਿਸੇ ਇਲਾਕੇ 'ਚ ਇੱਕ ਅੱਧੀ ਕਿਣਮਣ ਕਣੀ ਹੋਈ ਹੈ, ਬੂੰਦ ਬਾਂਦ ਗਿਰੀ ਹੈ, ਪਰ ਕੋਈ ਮੀਂਹ ਜਾਂ ਕੋਈ ਤਕੜੀ ਝੱਟ ਦੀ ਖਬਰ ਫਿਲਹਾਲ ਨਹੀਂ ਆਈ। ਓਵਰਆਲ ਬੱਦਲਵਾਈ ਬਣੀ ਹੋਈ ਹੈ ਅਤੇ ਪੂਰੇ ਰਾਤ ਬੱਦਲਵਾਈ ਬਣੇ ਰਹਿਣ ਦੀ ਉਮੀਦ ਹੈ। ਸਾਰੀ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਤੁਸੀਂ ਵੀ ਕਮੈਂਟ ਕਰੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ, ਪਿੰਡ, ਜ਼ਿਲ੍ਹੇ, ਸ਼ਹਿਰ ਤੋਂ ਦੇਖ ਰਹੇ ਹੋ, ਤੁਹਾਡੇ ਏਰੀਏ 'ਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ। ਅਗਰ ਇੰਸਟਾਗ੍ਰਾਮ ਜਾਂ ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਓ, YouTube 'ਤੇ ਦੇਖ ਰਹੇ ਹੋ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਗੱਲ ਕੀਤੀ ਜਾਵੇ ਤਾਂ ਇਹ ਬੱਦਲਵਾਈ ਤੁਸੀਂ ਦੇਖੋਗੇ ਪੱਛਮੀ ਰੂਪ ਤੋਂ ਲਗਾਤਾਰ ਚੱਲਦੀ ਹੋਈ ਨਜ਼ਰ ਆ ਰਹੀ ਹੈ। ਇਹ ਬੱਦਲਵਾਈ ਰਾਤ ਤਿੰਨ ਚਾਰ ਵਜੇ ਤੱਕ ਇਸੇ ਤਰੀਕੇ ਨਾਲ ਬਣੀ ਰਹੇਗੀ। ਤੜਕੇ ਚਾਰ ਤੋਂ ਲੈ ਕੇ ਪੰਜ ਵਜੇ ਤੱਕ ਥੋੜ੍ਹਾ ਜਿਹਾ ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ, ਬਰਨਾਲਾ, ਬਠਿੰਡਾ, ਮਾਨਸਾ, ਸੰਗਰੂਰ, ਪਟਿਆਲਾ ਇਹਦੇ ਵਿੱਚ ਥੋੜ੍ਹੀ ਜਿਹੀ ਘਟਦੀ ਹੋਈ ਨਜ਼ਰ ਆ ਰਹੀ ਹੈ, ਯਾਨੀ ਕਿ ਹਰਿਆਣੇ ਵਾਲੀ ਸਾਈਡ ਥੋੜ੍ਹੀ ਜਿਹੀ, ਹਿਮਾਚਲ ਵਾਲੀ ਸਾਈਡ, ਸੋਰੀ ਹਰਿਆਣੇ ਅਤੇ ਰਾਜਸਥਾਨ ਦੇ ਇਲਾਕਿਆਂ ਨੂੰ ਕਵਰ ਕਰਦੇ ਹੋਏ ਇਲਾਕੇ ਵਿੱਚ ਥੋੜ੍ਹੀ ਬਹੁਤੀ ਬੱਦਲਵਾਈ ਘਟ ਸਕਦੀ ਹੈ, ਪਰ ਬਾਕੀ ਇਲਾਕੇ ਵਿੱਚ ਬੱਦਲਵਾਈ ਤੇ ਸਵੇਰ ਦੇ ਸਮੇਂ ਧੁੰਦ ਬਰਕਰਾਰ ਰਹੇਗੀ। ਇਸ ਸਮੇਂ ਵੀ ਲਗਭਗ ਰਾਤ ਦੇ ਅੱਠ ਵੱਜ ਚੁੱਕੇ ਨੇ, ਧੁੰਦ ਪੈਣੀ ਸ਼ੁਰੂ ਹੋ ਚੁੱਕੀ ਹੈ ਅਤੇ ਅੱਜ ਰਾਤ ਥੋੜ੍ਹਾ ਜਿਹਾ ਤਾਪਮਾਨ ਅੱਪ ਰਹਿਣਗੇ, ਮਤਲਬ ਜੋ ਤਾਪਮਾਨ ਚਾਰ ਪੰਜ ਡਿਗਰੀ ਤੱਕ ਗਏ ਹੋਏ ਸੀ ਉਹ ਬੱਦਲਵਾਈ ਰਹਿਣ ਦੇ ਕਾਰਨ ਕੱਲ੍ਹ ਸੱਤ ਤੋਂ ਅੱਠ ਡਿਗਰੀ ਤੱਕ ਦੇਖੇ ਗਏ ਰਾਤ ਦੇ ਸਮੇਂ, ਅਤੇ ਅੱਜ ਵੀ ਉਮੀਦ ਹੈ ਕਿ ਅੱਠ ਤੋਂ ਨੌ ਜਾਂ ਮੈਕਸੀਮਮ ਦਸ ਡਿਗਰੀ ਤੱਕ ਤਾਪਮਾਨ ਤੜਕੇ ਸਵੇਰੇ ਦਾ ਦੇਖਣ ਨੂੰ ਮਿਲੂਗਾ। ਥੋੜ੍ਹਾ ਜਿਹਾ ਨਿੱਘ ਦਾ ਮਾਹੌਲ ਅੱਜ ਰਾਤ ਦੇਖਣ ਨੂੰ ਮਿਲੂਗਾ। ਕਿਸੇ ਕਿਸੇ ਇਲਾਕੇ 'ਚ ਕਿਣਮਣ ਕਣੀ ਹੋ ਸਕਦੀ ਹੈ, ਖਾਸ ਤੌਰ 'ਤੇ ਇਲਾਕਾ ਜੀ ਪਠਾਨਕੋਟ ਦਾ, ਥੋੜ੍ਹਾ ਜਿਹਾ ਹੁਸ਼ਿਆਰਪੁਰ, ਦਸੂਹਾ, ਮੁਕੇਰੀਆਂ ਅਤੇ ਗੁਰਦਾਸਪੁਰ, ਅੰਮ੍ਰਿਤਸਰ ਦੇ ਕੁਛ ਕੁ ਇਲਾਕੇ ਵਿੱਚ ਹੋ ਸਕਦਾ ਕਿ ਰਾਤ ਦੇ ਸਮੇਂ ਕਿਣਮਣ ਕਣੀ ਇੱਕ ਅੱਧੀ ਬੂੰਦ ਗਿਰ ਜਾਵੇ, ਪਰ ਉਹਦੇ ਵੀ ਚਾਂਸ ਜਿਹੜੇ ਨੇ ਉਹ ਪੰਜ ਤੋਂ ਲੈ ਕੇ ਸਿਰਫ ਦਸ ਜਾਂ ਪੰਦਰਾਂ ਪਰਸੈਂਟ ਮੈਕਸੀਮਮ ਨੇ। ਉਹ ਵੀ ਹੋ ਸਕਦਾ ਕਿਸੇ ਇੱਕ ਅੱਧੇ ਮਿੰਟ ਦੇ ਲਈ ਇਹ ਮਾਹੌਲ ਬਣੇ। ਕੋਈ ਭਾਰੀ ਮੀਂਹ ਦੀ ਉਮੀਦ ਫਿਲਹਾਲ ਬਣਦੀ ਹੋਈ ਨਜ਼ਰ ਨਹੀਂ ਆ ਰਹੀ। ਇਸ ਤੋਂ ਇਲਾਵਾ ਕੋਈ ਹਲਚਲ ਅਗਰ ਦਿਖਦੀ ਹੈ ਤਾਂ ਉਹ ਮੇਨ ਤੌਰ 'ਤੇ ਪਹਾੜਾਂ 'ਚ ਹੈ, ਮੈਦਾਨੀ ਇਲਾਕਿਆਂ 'ਚ ਬੱਦਲਵਾਈ ਹੀ ਬਣੀ ਰਹੇਗੀ ਅਤੇ ਮੌਸਮ ਆਉਂਦੇ ਕੁਛ ਘੰਟਿਆਂ ਤੱਕ ਠੀਕ ਠਾਕ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਕੱਲ੍ਹ ਨੂੰ ਵੀ ਬੱਦਲਵਾਈ ਬਣੇ ਰਹਿਣ ਦੇ ਪੂਰੇ ਪੂਰੇ ਚਾਂਸ ਨੇ, ਜਿਹਦੇ ਕਾਰਨ ਆਪਾਂ ਕਹਿ ਸਕਦੇ ਕਿ ਲਗਭਗ ਇਹ ਚੌਵੀ ਤੋਂ ਅਠਤਾਲੀ ਘੰਟੇ ਦਾ ਸਿਸਟਮ ਸੀ ਜੋ ਕਿ ਸੋਮਵਾਰ ਤੋਂ ਸਾਫ਼ ਹੁੰਦਾ ਨਜ਼ਰ ਆਵੇਗਾ। ਇਹ ਸੀ ਜੀ ਅਪਡੇਟ। ਬਾਕੀ ਕੱਲ੍ਹ ਦੀ ਜਾਣਕਾਰੀ ਅਤੇ ਡਿਟੇਲ ਵੀਡੀਓ ਵੀਹ ਤਰੀਕ ਤੱਕ ਦੀ ਕੱਲ੍ਹ ਨੂੰ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਪੇਜ ਫੋਲੋ ਕਰ ਲਓ, ਚੈਨਲ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।